ਪਿਛਲੇ ਦਿਨੋਂ ਨਾ ਕਿਸੇ ਨੇ ਡਿਊਰਿੰਗ ਕੰਸਲਟੈਂਸੀ ਬੜਾ ਪਿਆਰਾ ਸਵਾਲ ਕੀਤਾ। ਸਵਾਲ ਹਮੇਸ਼ਾ ਚੰਗੇ ਹੁੰਦੇ ਆ, ਇਹ ਸਾਡੀ ਨਾ ਜਾਣਕਾਰੀ ਨੂੰ ਰਿਫਾਈਨ ਕਰਦੇ ਆ। ਕਿਸੇ ਦੇ ਮੈਰਿਟਲ ਇਸ਼ੂ ਸੀਗੇ, ਮਤਲਬ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਕੰਪਲਿਕੇਸ਼ਨ ਇੰਨੀ ਜ਼ਿਆਦਾ ਸੀਗੀ ਕਿ ਉਹ ਲੌਂਗ ਔਨ ਲੌਂਗ ਖਰਾਬ ਹੀ ਹੁੰਦੀ ਰਹੀ ਸਮੇਂ ਦੇ ਨਾਲ। ਜ਼ਿੰਦਗੀ ਘੱਟ ਗਈ ਕਹਿ ਲਓ, ਪੰਦਰਾਂ ਵੀਹ ਸਾਲ ਹੋ ਗਏ ਵਿਆਹ ਨੂੰ, ਬਟ ਜਿਹੜੇ ਜਿਹੜਾ ਇੱਕ ਬੌਂਡ ਬਣਨਾ ਚਾਹੀਦਾ ਸੀਗਾ, ਉਹ ਕਹਿੰਦੇ ਵੀਹ ਸਾਲ 'ਚ ਕਦੇ ਦੋ ਦਿਨ ਲਈ ਵੀ ਨਹੀਂ ਬਣਿਆ। ਜਿਹੜੇ ਰਿਲੇਸ਼ਨਸ ਚੰਗੇ ਹੋਣੇ ਚਾਹੀਦੇ ਸੀਗੇ, ਵਿਚਾਰ, ਗੁੱਡ ਟਾਈਮ ਸਪੈਂਡ, ਨਿਆਣੇ ਨਿੱਕੇ ਹੋ ਗਏ, ਉਸ ਤੋਂ ਬਾਅਦ ਵੀ ਕਹਿੰਦੇ ਉਹ ਉਹ ਚੀਜ਼ ਨਹੀਂ ਆ ਪਾਈ ਕਦੇ ਵੀ ਲਾਈਫ 'ਚ। ਉਹਨਾਂ ਦਾ ਮੇਰੇ ਤੋਂ ਇੱਕ ਸਵਾਲ ਸੀਗਾ, ਉਹਨਾਂ ਦਾ ਬਹੁਤ astrology 'ਚ ਪਹਿਲਾਂ ਤੋਂ ਭਰੋਸਾ ਨਹੀਂ ਸੀਗਾ, ਗੱਲ ਕਰਨ ਤੋਂ ਬਾਅਦ ਹੋ ਗਿਆ ਹੋਵੇ ਹੋਰ ਗੱਲ ਹੈ। ਉਹਨਾਂ ਨੇ ਕਿਹਾ ਕਿ ਅਸੀਂ, ਮੈਂ ਤੇ ਮੇਰੇ ਹਸਬੈਂਡ ਇੱਕ ਦੂਜੇ ਤੋਂ ਬਿਲਕੁਲ ਆਪੋਜ਼ਿਟ ਪਰਸਨੈਲਿਟੀ ਹੈ। ਇਹ ਵੀ ਨਹੀਂ ਬਲੇਮ ਕੀਤਾ ਕਿ ਉਹ ਗਲਤ ਨੇ, ਮੈਂ ਸਹੀ ਹਾਂ ਜਾਂ ਕੁਝ ਵੀ, ਬਟ ਜੇ ਅਸੀਂ ਇੰਨੇ ਆਪੋਜ਼ਿਟ ਪਰਸਨੈਲਿਟੀ ਸੀਗੇ, ਸਾਡੇ ਆਪਸ 'ਚ ਗ੍ਰਹਿ ਨਹੀਂ ਮਿਲਦੇ ਸੀ, ਫਿਰ ਸਾਡਾ ਵਿਆਹ ਹੀ ਕਿਉਂ ਹੋਇਆ, ਇਹ ਸੰਜੋਗ ਮਿਲੇ ਹੀ ਕਿਉਂ? ਕਈ ਵਾਰੀ ਜਦੋਂ ਲੋਕਾਂ ਦੇ ਬੌਧਿਕ ਸਵਾਲ ਹੁੰਦੇ ਨੇ ਤਾਂ ਉਹਨਾਂ ਦਾ ਜਵਾਬ ਐਸਟ੍ਰੋਲੋਜੀਕਲ ਤਰਕ ਨਾਲ ਘੱਟੋ ਘੱਟ ਮੈਂ ਸੋਚਦਾ ਹੋਣਾ ਚਾਹੀਦਾ। ਗੱਲ ਕੀ ਹੈ, astrology ਕੀ ਕਹਿੰਦੀ ਹੈ ਇਸ ਮਾਮਲੇ 'ਚ? ਜਿਹੜਾ ਪਾਰਟਨਰ ਹੈ ਨਾ, ਉਹ ਸੈਵਨਥ ਹਾਊਸ ਹੈ। ਜਿਹੜੀ ਅੰਡਰਸਟੈਂਡਿੰਗ ਹੈ ਪਾਰਟਨਰ ਦੇ ਨਾਲ, ਉਹ ਸੈਕੰਡ ਹਾਊਸ ਹੈ। ਤੇ ਰੀਜ਼ਨਸ ਕੀ ਰਹਿੰਦੇ ਨੇ ਤੁਹਾਡੇ ਵਿੱਚ ਤਕਰਾਰ ਦੇ, ਇਹਦੇ ਬਹੁਤ ਸਾਰੇ ਅਲੱਗ-ਅਲੱਗ ਰੀਜ਼ਨ ਨੇ। ਹਸਬੈਂਡ ਵਾਈਫ ਦੀ ਦੋਨਾਂ ਦੀ ਕੁੰਡਲੀ ਦੇ ਅੰਦਰ ਏਟਥ ਹਾਊਸ ਜਿਹੜਾ ਹੁੰਦਾ ਹੈ, ਉਹ ਸਸੁਰਾਲ ਦਾ ਹੁੰਦਾ ਹੈ। ਥਰਡ ਹਾਊਸ ਫਰੈਂਡਸ ਦਾ ਹੈ, ਛੋਟੇ ਭੈਣ ਭਰਾ ਦਾ ਹੁੰਦਾ ਹੈ। ਸਮ ਟਾਈਮ ਕਈ ਵਾਰ ਸਿਚੁਏਸ਼ਨ ਇਹ ਬਣਦੀ ਹੈ ਕਿ ਸੈਵਨਥ ਹਾਊਸ ਦੋਨਾਂ ਦੇ ਚੰਗੇ ਸੀਗੇ ਤਾਂ ਵਿਆਹ ਹੋ ਗਿਆ, ਮੰਗਲੀਕ ਨਹੀਂ ਸੀਗੇ, ਸਹੀ ਉਮਰ 'ਚ ਵਿਆਹ ਹੋ ਗਿਆ, ਗੁਣ ਵੀ ਮਿਲਦੇ ਸੀ, ਵਿਆਹ ਹੋ ਗਿਆ, ਜਾਂ astrology ਨੂੰ ਫੋਲੋ ਹੀ ਨਹੀਂ ਕਰਦੇ ਸੀਗੇ, ਦੋਨਾਂ ਦੇ ਸੈਵਨਥ ਹਾਊਸ ਸੀਗੇ, ਸੰਜੋਗ ਇਦਾਂ ਦੇ ਲਿਖੇ ਸੀਗੇ ਤਾਂ ਵਿਆਹ ਹੋ ਗਿਆ, ਬਟ ਸੈਕੰਡ ਹਾਊਸ ਮੈਲੇਫਿਕ ਸੀ, ਉੱਥੇ ਮਲਟੀਪਲ ਮੈਲੇਫਿਕ ਇਫੈਕਟ ਸੀਗਾ। ਸੈਵਨਥ ਹਾਊਸ ਦੇ ਸਟਰੋਂਗ ਹੋਣ ਕਾਰਨ ਕਦੇ ਡਿਵੋਰਸ ਨਹੀਂ ਹੋਇਆ, ਬਟ ਸਾਰੀ ਜ਼ਿੰਦਗੀ ਤਕਰਾਰ ਹੀ ਰਹੀ। ਕਈ ਵਾਰੀ ਹੁੰਦਾ ਏਟਥ ਹਾਊਸ ਦਾ ਬਹੁਤ ਜ਼ਿਆਦਾ ਖਰਾਬ ਹੋਣਾ ਜਾਂ ਕੁੜੀ ਦੇ ਫੋਰਥ ਹਾਊਸ ਦਾ ਖਰਾਬ ਹੋਣਾ ਜਾਂ ਮੁੰਡੇ ਦੇ ਫੋਰਥ ਜਾਂ ਟੈਂਥ ਦਾ ਖਰਾਬ ਹੋਣਾ, ਇਹਦੇ 'ਚ ਰੀਜ਼ਨ ਬਣਦੇ ਨੇ। ਕਿਸੇ ਦੀ ਸੱਸ ਰੀਜ਼ਨ ਬਣਦੀ ਹੈ, ਕਿਸੇ ਦਾ ਭਰਾ ਰੀਜ਼ਨ ਬਣਦਾ ਹੈ, ਕਿਸੇ ਦੇ ਦੋਸਤ ਰੀਜ਼ਨ ਬਣਦੇ ਨੇ। ਏਟਥ ਹਾਊਸ ਪੂਰਾ ਖਰਾਬ ਹੋਣ ਨਾਲ ਸਸੁਰਾਲ ਪੂਰਾ ਹੀ ਪੂਰਾ ਸਹੁਰਾ ਪਰਿਵਾਰ ਰੀਜ਼ਨ ਬਣ ਜਾਂਦਾ ਵੀ ਕੁੜੀ ਠੀਕ ਹੈ ਜਾਂ ਮੁੰਡਾ ਠੀਕ ਹੈ, ਬਟ ਇਨ ਲਾਜ਼ ਚੰਗੇ ਨਹੀਂ ਹੈਗੇ। So that end of the story, ਇਦਾਂ ਦੇ ਮਾਮਲੇ 'ਚ ਹੁੰਦਾ ਕੀ ਹੈ, ਜੇ ਸੈਵਨਥ ਤੇ ਸੈਕਿੰਡ ਦੋਨੋਂ ਬਹੁਤ ਮੈਲੇਫਿਕ ਨਹੀਂ ਹੈਗੇ ਤਾਂ ਲਾਈਫ ਨੂੰ ਕੰਪਰੋਮਾਈਜ਼ ਕਰਕੇ ਕੱਢ ਲੈਣਾ ਚਾਹੀਦਾ। ਜੇ ਬਹੁਤ ਮੈਲੇਫਿਕ ਇਫੈਕਟ ਹੈ, ਗਲਤ ਸਹੀ ਆਪਾਂ ਕਿਸੇ ਵੀ ਇੱਕ ਨੂੰ ਨਾ ਕਹੀਏ ਕਿ ਇਹ ਹੋ ਸਕਦਾ ਹੈ ਕਿ ਚੀਜ਼ਾਂ ਓਨੀ ਸਮੂਥਲੀ ਕਦੇ ਲਾਈਫ 'ਚ ਨਹੀਂ ਚੱਲੀ, ਬਟ ਜੇ ਕਿਸੇ ਹੋਰ ਨਾਲ ਵੀ ਹੋ ਜਾਂਦੀ ਤਾਂ ਨਾ ਚੱਲਦੀ। ਬਾਰ੍ਹਵਾਂ ਘਰ ਵੀ ਖਰਾਬ ਹੈ, ਸੈਕੰਡ ਮੈਰਿਜ ਦਾ ਹਾਊਸ ਵੀ ਖਰਾਬ ਹੈ, ਤਾਂ ਕੰਪਰੋਮਾਈਜ਼ ਕਰਨਾ ਠੀਕ ਰਹਿੰਦਾ ਹੈ। ਬਟ ਉਸ ਕੰਡੀਸ਼ਨ 'ਚ ਰੀਜ਼ਨਸ ਕੀ ਨੇ ਰਿਲੇਸ਼ਨ ਦੇ ਖਰਾਬ ਹੋਣ ਦੇ, ਕੌਣ ਜ਼ਿਆਦਾ ਗਲਤ ਹੁੰਦਾ ਹੈ, ਕੌਣ ਜ਼ਿਆਦਾ ਐਗਰੈਸਿਵ ਹੈ, ਕੌਣ ਕੰਪਰੋਮਾਈਜ਼ ਨਹੀਂ ਕਰਦਾ, ਕੌਣ ਕੌਣ ਆਪਣੇ ਆਪ ਨੂੰ ਨਰਮਾਈ 'ਚ ਨਹੀਂ ਰੱਖਦਾ, ਜਾਂ ਕਿਹੜੇ ਰੀਜ਼ਨਸ ਨੇ ਜਿਨ੍ਹਾਂ ਕਰਕੇ ਇਹ ਹੁੰਦਾ ਹੈ, ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ ਐਸਟ੍ਰੋਲੋਜੀਕਲ ਹੈਲਪ ਨਾਲ, ਮੈਡੀਟੇਸ਼ਨ ਨਾਲ, ਕਾਉਂਸਲਿੰਗ ਦੇ ਨਾਲ, ਜਾਂ ਫਿਰ ਛੋਟੇ-ਮੋਟੇ ਦਾਨ ਪੁੰਨ ਦੇ ਨਾਲ ਉਹਦਾ ਕੁਛ ਨਾ ਕੁਛ ਫਰਕ ਪੈ ਸਕਦਾ।